ਦੁਕਾਨ ਦੱਸਿਆ ਉਹਨਾਂ ਨੇ ਨੋਟਿਸ ਦੇ ਮੁਤਾਬਕ, ਔਰ ਉਹਦੇ ਨਾਲ ਬਹੁਜਨ ਸਮਾਜ ਦੇ ਲੋਕਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਔਰ ਇਸੇ ਕਰਕੇ, ਕਿਉਂਕਿ ਮਾਨਯੋਗ ਸਾਡੇ ਸੰਤ ਕੁਲਵੰਤ ਰਾਮ ਜੀ ਨੂੰ ਦੇਸ਼ਾਂ ਵਿਦੇਸ਼ਾਂ ਚੋਂ ਵੀ ਫੋਨ ਆਏ, ਇਸ ਕਰਕੇ ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਭਰੋ ਮਜਾਰੇ ਤੋਂ ਉਹ ਚੱਲ ਕੇ ਆਪ ਇੱਥੇ ਜਲੰਧਰ ਤੋਂ ਇੱਥੇ ਆਏ ਆ। ਅਸੀਂ ਸਾਰਿਆਂ ਨੇ ਰਲ ਕੇ ਡੀਸੀ ਸਾਹਿਬ ਨੂੰ ਮੰਗ ਕੀਤੀ ਆ ਵੀ ਜਿਹਨੇ ਵੀ ਇਹ ਗੁਰੂ ਘਰ ਨੂੰ ਦੁਕਾਨ ਦੱਸਿਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉੱਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ, ਔਰ ਜਿਹੜੀ ਗਲਾਡਾ ਵੱਲੋਂ ਸਾਨੂੰ ਨੋਟਿਸ ਭੇਜਿਆ ਗਿਆ ਵੀ ਉਹ ਢਾਣ ਦਾ, ਉਹਨੂੰ ਵਾਪਸ ਲਿਆ ਜਾਵੇ ਤੇ ਉਹਨੂੰ ਵਿਡਰਾਅ ਕਰਕੇ ਉਹਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਇਹ ਮੰਗ ਕੀਤੀ ਆ। ਔਰ ਇਸ ਤੋਂ ਪਹਿਲਾਂ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹ ਉਹਨਾਂ ਨੇ ਵੀ ਮਾਨਯੋਗ ਡੀਸੀ ਸਾਹਿਬ ਨੂੰ ਉਹ ਕਿਹਾ, ਔਰ ਸੈਂਟਰ ਦੇ ਪੰਜਾਬ ਦੇ ਵਿੱਚ ਜਿਹੜੇ ਸੈਕਟਰੀ, ਚੀਫ ਸੈਕਟਰੀ ਨਾਲ ਵੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਸੀਗੀ ਤੇ ਇਸ ਗੁਰੂ ਘਰ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਇਹ ਸਾਰਾ ਵੱਖ-ਵੱਖ ਜਥੇਬੰਦੀਆਂ ਔਰ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਆ ਕੇ ਸਾਰਾ ਕੁਝ ਕੀਤਾ। ਅਸੀਂ ਸੰਤਾਂ ਮਹਾਂਪੁਰਸ਼ਾਂ ਦਾ ਆਪਣੇ ਵੱਲੋਂ ਔਰ ਸਮੂਹ ਲੁਧਿਆਣੇ ਦੀਆਂ ਧਾਰਮਿਕ ਜਥੇਬੰਦੀਆਂ, ਵਾਲਮੀਕ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਥੇਬੰਦੀਆਂ ਜਿਹੜੇ ਆਗੂ ਸਾਹਿਬਾਨ ਉਹ ਵੀ ਆਏ ਆ, ਸਾਰਿਆਂ ਦਾ ਅਸੀਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਜਮਾਲਪੁਰ ਗੁਰਦੁਆਰਾ ਗੁਰੂ ਰਵਿਦਾਸ ਜੀ, ਚੰਡੀਗੜ੍ਹ ਰੋਡ, ਜਮਾਲਪੁਰ ਅਵਾਣਾ, ਜੋ ਤਕਰੀਬਨ ਉੱਨੀ ਸੌ ਚੌਂਹਠ ਤੋਂ ਪੰਚਾਇਤ ਵੱਲੋਂ ਦਿੱਤੀ ਗਈ ਜ਼ਮੀਨ ਦੇ ਉੱਤੇ ਉਸਾਰਿਆ ਗਿਆ, ਉਸ ਨੂੰ ਗਲਾਡਾ ਦੇ ਵਿੱਚ ਵੱਲੋਂ ਦੋ ਹਜ਼ਾਰ ਉੱਨੀ ਤੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਨਜਾਇਜ਼ ਕਬਜ਼ਾ ਦੱਸਿਆ ਗਿਆ। ਉਸ ਦੇ ਉੱਤੇ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜਦੋਜਹਿਦ ਕੀਤੀ ਤੇ ਹਰ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕਰਕੇ ਅਸੀਂ ਇਹ ਗੌਰਮੈਂਟ ਨੂੰ ਦੱਸਣਾ ਕਿ ਚਾਹਿਆ ਕਿ ਜੋ ਤੁਸੀਂ ਸਾਨੂੰ ਨਜਾਇਜ਼ ਕਬਜ਼ਾ ਕਹਿ ਰਹੇ ਹੋ, ਇਹ ਗੁਰਦੁਆਰਾ ਗੁਰੂ ਰਵਿਦਾਸ ਜੀ ਵੱਲੋਂ ਅਲਾਟ ਕੀਤੀ ਜਗ੍ਹਾ ਪੰਚਾਇਤ ਵੱਲੋਂ ਉਸ ਦੇ ਉੱਤੇ ਕਬਜ਼ਾ ਹੈ। ਉਸ ਦੇ ਸਬੰਧ ਦੇ ਵਿੱਚ ਗਲਾਡਾ ਨੇ ਪ੍ਰਬੰਧਕ ਕਮੇਟੀ ਨੂੰ ਆਪਣੇ ਦਫ਼ਤਰ ਬੁਲਾਇਆ ਤੇ ਸਲਾਹ ਦਿੱਤੀ ਕਿ ਤੁਸੀਂ ਇੱਕ ਲੈਟਰ ਲਿਖ ਕੇ ਦਿਓ ਕਿ ਗਲਾਡਾ ਜੋ ਧਾਰਮਿਕ ਸਥਾਨਾਂ ਨੂੰ ਪਾਲਿਸੀ, ਜੋ ਪਾਲਿਸੀ ਆ ਉਹਦੀ, ਉਸ ਦੇ ਅੰਦਰ ਅਧੀਨ ਧਾਰਮਿਕ ਸਥਾਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਦਾ, ਅਲਾਟ ਕਰਦਾ, ਉਸ ਸਕੀਮ ਦੇ ਵਿੱਚ ਅਸੀਂ ਤੁਹਾਨੂੰ ਇਹ ਜਗ੍ਹਾ ਅਲਾਟ ਕਰ ਦਿਆਂਗੇ। ਤੇ ਅਸੀਂ ਉਹ ਲੈਟਰ ਲਿਖ ਕੇ ਦੇ ਆਏ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਤਾ ਹੋਇਆ ਲੈਟਰ ਅਜੇ ਤੱਕ ਉਸ ਦਾ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ। ਵਿੱਚ ਵਿਚਾਲੇ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਤਾ ਲੱਗਿਆ ਸੀ ਸਾਨੂੰ, ਇੱਕ ਮੀਟਿੰਗ ਇਹਨਾਂ ਨੇ ਕਾਲ ਕੀਤੀ ਗਲਾਡਾ ਦੇ ਮਹਾਡਾ ਦੇ ਵਿੱਚ, ਮੋਹਾਲੀ ਦੇ ਵਿੱਚ, ਜੋ ਇਹਨਾਂ ਦਾ ਹੈੱਡਕੁਆਟਰ ਆ। ਉਸ ਦੇ ਵਿੱਚ ਦਸ ਤਿੰਨ ਇੱਕੀ ਨੂੰ ਇੱਕ ਮੀਟਿੰਗ ਕਾਲ ਕੀਤੀ, ਜਿਸ ਦੇ ਵਿੱਚ ਵਕਫ ਬੋਰਡ ਚੀਫ ਚੰਡੀਗੜ੍ਹ, ਸਟੇਟ ਆਫੀਸਰ ਲੁਧਿਆਣਾ ਤੇ ਚੀਫ ਐਡਮਿਨਿਸਟ੍ਰੇਟਿਵ ਅਫੀਸਰ ਗਲਾਡਾ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ। ਉਸ ਮੀਟਿੰਗ ਦਾ ਹਾਂਜੀ ਅਸੀਂ ਇਹ ਮੰਗ ਕਰਦੇ ਹਾਂ ਕਿ ਗਲਾਡਾ ਜਿਹੜੀ ਜ਼ਮੀਨ ਆ ਸਾਡੀ ਮਾਲਕੀ, ਉਹ ਸਾਨੂੰ ਗੁਰਦੁਆਰਾ ਸਾਹਿਬ ਦੇ ਨਾਂ ਕਰਕੇ ਦੇਵੇ।
ਕੀ ਕਰਦੇ ਮੰਗ ਕੀ ਕਰ ਕੀਤੀ ਅੱਜ?
ਤੇ ਅੱਗੇ ਤੋਂ ਅਸੀਂ ਡੀਸੀ ਸਾਹਿਬ ਨੂੰ ਇਸ ਸਬੰਧ ਦੇ ਵਿੱਚ ਅੱਜ ਫਿਰ ਨੋਟਿਸ ਦਿੱਤਾ। ਜੋ ਪਹਿਲਾਂ ਗਲਾਡਾ ਵਾਲੇ ਦਸ ਚਾਰ ਪੱਚੀ ਨੂੰ ਇੱਕ ਨੋਟਿਸ ਸਰਵ ਕਰਕੇ ਆਏ ਸੀ ਗਲਾਡਾ ਗੁਰਦੁਆਰੇ ਦੇ ਵਿੱਚ ਜਾ ਕੇ, ਉਹਦੇ ਉੱਤੇ ਲਿਖਿਆ ਸੀ ਕਿ ਤੁਸੀਂ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਗਲਾਡਾ ਦੀ ਰਿਜ਼ਰਵ ਪਾਕਟ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਤੁਸੀਂ ਸੱਤ ਦਿਨ ਦੇ ਅੰਦਰ ਅੰਦਰ ਇਸ ਸਥਾਨ ਦੇ ਮਾਲਕੀ ਦੇ ਕਾਗਜ਼ ਜਾਂ ਕੋਈ ਕੋਰਟ ਦਾ ਆਰਡਰ ਲੈ ਕੇ ਗਲਾਡਾ ਦੇ ਦਫ਼ਤਰ ਦੱਸੋ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਤਾਂ ਅਸੀਂ ਗਲਾਡਾ ਵਾਲੇ ਇੱਕ ਹਫ਼ਤੇ ਦੇ ਬਾਅਦ ਇੱਕ ਤਰਫਾ ਕਾਰਵਾਈ ਕਰਕੇ ਇਹ ਨਜਾਇਜ਼ ਕਬਜ਼ਾ ਹਟਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤਾਂ ਕਿ ਜੋ ਵੀ ਇਹਦਾ ਖਰਚਾ ਹਰਜਾਨਾ ਹੋਏਗਾ, ਉਹ ਅਸੀਂ ਤੁਹਾਡੇ ਕੋਲੋਂ ਕਲੇਮ ਕਰਾਂਗੇ। ਇਸ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ, ਸੰਤ ਸਮਾਜ, ਵਾਲਮੀਕ ਸਮਾਜ ਤੇ ਬੇਗਮਪੁਰਾ ਟਾਈਗਰ ਫੋਰਸ, ਸਰਵ ਸਤਿਗੁਰੂ ਰਵਿਦਾਸ ਧਰਮ ਸਮਾਜ, ਹੋਰ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਡੀਸੀ ਸਾਹਿਬ ਤੋਂ ਸਮਾਂ ਲਿਆ ਸੀਗਾ ਤੇ ਉਸੇ ਸਬੰਧ ਦੇ ਵਿੱਚ ਅਸੀਂ ਇਕੱਤਰ ਹੋਏ।